ਸਰ ਸਾਹਿਬ ਦਾ ਜੋ ਫਰਮਾਨ ਹੈ ਜੋ ਉਹਨਾਂ ਦਾ ਹੁਕਮ ਹੈ ਉਸ ਨੂੰ ਪੂਰਨ ਤੌਰ ਤੇ ਸਿਰ ਮੱਥੇ ਆ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪੂਰਨ ਤੌਰ ਤੇ ਪਾਲਣਾ ਕਰਦੀ ਆ ਜੋ ਜ਼ਥੇਦਾਰ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਕਾਰੀ ਦੇਣ ਲਈ ਪੱਤਰ ਲਿਖਿਆ ਸੀ ਮਣੀ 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 ਉਸ ਪੱਤਰ ਦਾ ਉਸ ਪੱਤਰ ਦਾ ਲਿਫਾਫਾ ਬੰਦ ਜਵਾਬ ਜਿਹੜਾ ਵਾ ਸ਼੍ਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਸ਼ੇਂਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ ਸੋ ਉਸ ਤੋਂ ਬਾਅਦ ਸਿੰਘ ਸਾਹਿਬ ਉਸ ਤੇ ਕੀ ਫੈਸਲਾ ਕਰਦੇ ਆ ਇਹ ਬਾਤ ਦੀਆਂ ਗੱਲਾਂ ਨੇ ਸੋ ਇੱਕ ਨਿਮਾਣੇ ਸੇਵਕ ਦੇ ਤੌਰ ਤੇ ਸ਼੍ਰੋਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਜਿਹੜਾ ਆਪਣਾ ਜਿਹੜਾ ਜਵਾਬ ਆ ਉਹ ਬੰਦ ਲਿਫਾਫੇ ਵਿੱਚ ਸ਼੍ਰੀ ਕਾਲ ਤਖਸਾਲ ਦੇ ਜਹਤਾਰ ਨੂੰ ਸੌਂਪਿਆ ਜੋ ਉਹਨਾਂ ਦੀ ਡਿਊਟੀ ਬਣਦੀ ਆ ਪਰ ਜੇ ਕੋਈ ਕਾਰਵਾਈ ਹੁੰਦੀ ਆ ਫਿਰ ਦੇਖੋ ਕੋਈ ਕਾਰਵਾਈ ਕਰਦੇ ਸਿੰਘ ਸਾਹਿਬ ਫਿਰ ਦੇਖੋ ਜੀ ਜੋ ਅਸੀਂ ਪੇਸ਼ ਕਰਦੇ ਹੋਏ ਸਿੰਘ ਸਾਹਿਬ ਦੇ ਦਾ ਹੁਕਮ ਦੇ ਤਹਿਤ ਹੀ ਅਸੀਂ ਪੇਸ਼ ਹੋਇਆ ਜੋ ਸਿੰਘ ਸਾਹਿਬ ਹੁਕਮ ਲਾਉਣਗੇ ਸ਼ਰੋਣੀ ਭਾਵੇਂ ਕਿ ਉਹ ਜਿਹੜਾ ਜਿਹੜਾ ਇਹ ਮਾਮਲਾ ਵਾ ਇਹ ਬਹੁਤ ਧੇਰ ਪਹਿਲਾਂ ਦਾ ਜੀ ਅਮਰ ਸਿੰਘ ਜੀ ਮੱਕੜ ਜਿਹੜੇ ਕੀ ਪ੍ਰਧਾਨ ਸੀ ਉਹ ਇਸ ਦੁਨੀਆ ਤੋਂ ਚਲੇ ਗਏ ਪਰ ਪ੍ਰਧਾਨ ਸ਼ਰੋਣੀ ਗੁਰਦੁਆਰਾ ਪਰੰਧ ਕਮੇਟੀ ਨੇ ਆਪਣੀ ਮੌਜੂਦਾ ਸਮੇਂ 'ਚ ਬਣਦੀ ਡਿਊਟੀ ਮੁਤਾਬਕ ਜੋ ਕਾਲਦਕ ਸਾਹਿਬ ਨੇ ਜਾਣਕਾਰੀ ਮੰਗੀ ਆ ਜੋ ਪੱਖ ਮੰਗਿਆ ਉਹ ਪੱਖ ਜਿਹੜਾ ਵਾ ਕੈਨ ਅਡਵੋਕੇਟ ਰਸ਼ਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ ਮੱਕਰ ਸਾਹਿਬ ਨੂੰ ਜੀ ਜੀ ਮੱਕਰ ਸਾਹਿਬ ਨੂੰ ਜੀ ਸਾਹਿਬ ਵੱਲੋਂ ਇਹ ਪੱਖ ਦਿੱਤਾ ਜਾਨੀ ਕਿਉਂ ਥੈਂਕ ਯੂ ਭਾਈ ਥੈਂਕ ਯੂ ਜਰਵਾ ਸਾਹਿਬ ਇੱਕ ਸਵਾਲ ਤੇ ਪੂਰਾ ਉਲਟ ਬਾਤ ਹੀ ਗੱਲ ਸਾਰੀ ਨਹੀਂ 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 ਕੋਈ ਮੱਕਰ ਸਾਹਿਬ ਨੇ ਗੱਲ ਪਾਈ ਨਹੀਂ ਗੱਦਰਾਗੇ ਕੋਟ ਕਰੂ ਮੈਂ ਵੈਸੇ ਗੱਲ ਕਰਦਾ ਕਿ ਉਹ ਹੈ ਨਹੀਂ ਗੇ ਉਹ ਜਵਾਬ ਨਹੀਂ ਦੇਣਗੇ ਅੱਜ ਦੇ ਮੌਜੂਦਾ ਪ੍ਰਬੰਧ ਨੇ ਐਡਵੋਕੇਟ ਧਾਮੀ ਸਾਹਿਬ ਨੇ ਜਿਹੜਾ ਜਿਹੜਾ ਹੁਕਮ ਲੱਗਾ ਕਾਲ ਤਖਸਾਬ ਵੱਲੋਂ ਉਹਦਾ ਜਿਹੜਾ ਜਵਾਬ ਦਿੱਤਾ ਮੈਂ ਬਾਦਲ ਸਾਹਿਬ ਦੇ ਮਾਮਲੇ ਵਿੱਚ ਸ਼ਾਮਲ ਨਹੀਂ ਹਾਂ ਕਿਉਂਕਿ ਸ਼ਰੋਣੀ ਕਮੇਟੀ ਦੇ ਵਫਦ ਨਾਲ ਮੈਂ ਗਿਆ ਸੀ ਉਹ ਕਾਲੀਦਲ ਦਾ ਵਫਦ ਵੱਖਰਾ ਸੀ ਸ਼ਰੋਣੀ ਕਮੇਟੀ ਦਾ ਵਫਦ ਵੱਖਰਾ ਹੈ ਔਰ ਅੱਜ ਉਹ ਆਪਣਾ ਸਪਸ਼ਟੀਕਰਨ ਆ ਰਿਹਾ ਹੈ ਜੀ ਸਾਹਿਬ ਤੇ ਔਰ ਉਸ ਸਪਸ਼ਟੀਕਰਨ ਆਉਣ ਵਾਲੇ ਦਿਨਾਂ ਦੇ ਪੰਜ-ਛੇ ਸਰਬਾਨੇ ਹੋਣਗੇ ਉਹਨਾਂ ਦਾ ਗੋਲ ਕੇ ਫੜ ਕੇ ਤੇ ਹੋਰ ਚਾਹੇ ਸਿੰਘ ਸਾਹਿਬ ਕਦੋਂ ਤੱਕ ਹੋ ਜੇਗੀ ਜੀ